ਅੱਜ ਅ, ਜਿਹੜਾ ਨਸ਼ਿਆਂ ਵਿਰੁੱਧ ਯੁੱਧ ਚਲਾਇਆ ਹੋਇਆ ਹੈ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਸਾਰੀ ਸਟੇਟ ਦੇ ਵਿੱਚ ਹੀ, ਜ਼ਿਲ੍ਹਾ ਹੁਸ਼ਿਆਰਪੁਰ ਚ ਪਹਿਲਾਂ ਸੰਪਰਕ ਮੀਟਿੰਗ ਕੀਤੀ, ਜਿਸ ਦੇ ਵਿੱਚ ਸਾਰੇ ਪਤਵੰਤੇ ਸੱਜਣਾਂ ਨਾਲ, ਸਰਪੰਚ, ਪੰਚ, ਕਾਉਂਸਲਰਸ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ, ਅਵੇਅਰਨੈਸ campaign ਚਲਾਈ ਤੇ ਉਸੇ ਦੀ ਲੜੀ ਦੇ ਵਿੱਚ ਹੀ ਇਹ ਇੱਕ ਇੰਟਰਸਟੇਟ ਨਾਕਾਬੰਦੀ ਕੀਤੀ ਗਈ ਹੈ। ਤੇ ਸਾਰੇ ਪੰਜਾਬ ਦੇ ਵਿੱਚ ਇੱਕ ਕੋਆਰਡੀਨੇਟਡ ਐਫਰਟ ਦੇ ਵਿੱਚ ਅਸੀਂ ਇੰਟਰਸਟੇਟ ਨਾਕੇ ਲਗਾਉਂਦੇ ਹਾਂ ਤੇ ਹੁਸ਼ਿਆਰਪੁਰ ਦੇ ਵਿੱਚ ਵੀ ਇਹਨੇ ਗਿਆਰਾਂ ਥਾਵਾਂ ਦੇ ਉੱਤੇ ਇੰਟਰਸਟੇਟ ਨਾਕੇ ਲਗਾਏ ਗਏ ਨੇ। ਤੇ ਮੰਗੋਵਾਲ ਥਾਂ ਇੱਥੇ ਜਿਹੜਾ ਨਾਕਾ ਲੱਗਿਆ ਹੈ, ਇੱਥੇ ਜਿਹੜੀਆਂ ਹੁਸ਼ਿਆਰਪੁਰ ਤੋਂ ਹਿਮਾਚਲ ਪ੍ਰਦੇਸ਼ ਤੋਂ ਆਉਣ ਵਾਲੀਆਂ ਗੱਡੀਆਂ ਜਾਂ ਉਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ। ਹੁਣ ਤੱਕ ਇਹਨਾਂ ਨੇ ਸੌ ਸਵਾ ਸੌ ਤੋਂ ਵੱਧ ਗੱਡੀਆਂ ਦੀ ਚੈਕਿੰਗ ਕੀਤੀ ਹੈ ਔਰ ਉਹਨਾਂ ਦੇ ਕੁਝ ਚਲਾਨ ਵਗੈਰਾ ਵੀ ਕੀਤੇ ਨੇ। ਇਹਦੇ 'ਚ ਮੇਨ ਮਕਸਦ ਇਹ ਹੈ ਵੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੈ ਜਾਂ ਮਾੜੇ ਕੰਮ ਮਾੜੇ ਕੰਮ ਕਰਦਾ ਹੈ, ਇੱਕ ਤਾਂ ਉਸ ਦੇ ਮਨ ਦੇ ਵਿੱਚ ਡਰ ਹੋਵੇ, ਕਿਉਂਕਿ ਇਸ ਦੀ ਅਸੀਂ ਸਰਪ੍ਰਾਈਜ਼ ਲੈਵਲ ਦੇ ਉੱਤੇ ਇਹ ਨਾਕੇ ਰੱਖਦੇ ਹਾਂ, ਹਰ ਵੇਲੇ ਰੋਜ਼ ਨਹੀਂ ਰੱਖਦੇ, ਪਰ ਉਸ ਦੇ ਨਾਲ ਉਹਦੇ ਵਿੱਚ ਵੀ ਕਦੋਂ ਵੀ ਫੜਿਆ ਜਾ ਸਕਦਾ। ਸੋ ਉਹਦੇ ਸਿਸਟਮ ਨੂੰ ਡਿਸਰਪਟ ਕਰਨਾ ਜਿਹੜਾ ਹੈ, ਉਹ ਸਾਡਾ ਮੇਨ ਕੰਮ ਹੁੰਦਾ ਹੈ ਔਰ ਇਹਦੇ ਤੇ ਅਕਸਰ ਸਾਨੂੰ ਇਸੇ ਨਾਲ ਰਿਕਵਰੀ ਵੀ ਹੋ ਜਾਂਦੀ ਹੈ, ਚਾਂਸ ਰਿਕਵਰੀ ਵੀ ਹੋ ਜਾਂਦੀ ਹੈ। ਪਰ ਮੇਨ ਇਹ ਹੁੰਦਾ ਹੈ ਵੀ ਕ੍ਰਿਮੀਨਲਸ ਦੀ ਐਕਟੀਵਿਟੀ ਜਿਹੜੀਆਂ ਨੇ ਉਹ ਡਿਸਰਪਟ ਹੁੰਦੀਆਂ ਔਰ ਉਹਦੇ ਨਾਲ ਸਾਨੂੰ ਜਿਹੜੀ ਨਸ਼ੇ ਦੀ ਸਪਲਾਈ ਰੋਕਣ ਵਾਸਤੇ ਉਹਦੇ ਵਿੱਚ ਵੀ ਬਹੁਤ ਸਹਿਯੋਗ ਮਿਲਦਾ ਹੈ। ਤਾਂ ਮੈਂ ਜਿੱਦਾਂ ਪਹਿਲਾਂ ਵੀ ਇਹ ਕਿਹਾ ਵੀ ਸਾਰੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਵੀ ਉਹਨਾਂ ਕੋਲ ਜੋ ਵੀ ਇਨਫੋਰਮੇਸ਼ਨ ਹੁੰਦੀ ਹੈ ਔਰ ਜਿਸ ਵੀ ਲੈਵਲ ਤੇ ਉਹ ਯੋਗਦਾਨ ਕਰ ਸਕਦੇ ਨੇ, ਉਹ ਸਾਰੇ ਰਲ ਕੇ ਹੀ ਇਸ ਮੁਹਿੰਮ ਦੇ ਵਿੱਚ ਆਪਣਾ ਸਹਿਯੋਗ ਦਿਓ, ਤਾਂ ਕਿ ਆਪਾਂ ਸਾਰੇ ਹੀ ਆਪਣੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਣੇ ਇਸ ਬਿਮਾਰੀ ਤੋਂ ਦੂਰ ਕਰ ਸਕੀਏ।
ਨਸ਼ਿਆਂ ਦੇ ਚੱਲ ਰਹੇ ਆ ਸਰ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚੱਲ ਰਿਹਾ, ਕੋਈ ਇਹ ਤੋਂ ਵੱਡੀ ਸਫਲਤਾ ਮਿਲੀ ਹੈ ਹੁਣ ਤੱਕ?
ਇਸ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬਹੁਤ ਤੁਹਾਨੂੰ ਰੋਜ਼ ਡਿਟੇਲਸ ਦਿੰਦੇ ਨੇ। ਤਾਂ ਜਿਸ ਤਰ੍ਹਾਂ ਅਹ, ਇੱਥੇ ਹੁਸ਼ਿਆਰਪੁਰ ਦਾ ssp ਸਾਹਿਬ ਤੁਹਾਨੂੰ ਡਾਟਾ ਦੇ ਦੇਣਗੇ ਵੀ ਹੁਣ ਤੱਕ ਇਹਨਾਂ ਨੇ ਕਾਫੀ ਕੇਸ ਰਜਿਸਟਰ ਕੀਤੇ ਨੇ, ਡਰੱਗ ਐਡਿਕਟਸ, ਡਰੱਗ ਪੈਡਲਰਸ ਹੋਰ, ਉਹਨਾਂ ਨੂੰ ਅਰੈਸਟ ਕੀਤਾ ਹੈ, ਜੇਲ੍ਹ ਭੇਜਿਆ। ਈਵਨ ਜਿਹੜੀ ਅਹ, ਅਹ, ਵੱਡੇ ਕ੍ਰਿਮੀਨਲਸ ਨੇ, ਉਹਨਾਂ ਦੀ ਪ੍ਰਾਪਰਟੀਆਂ ਵੀ ਫੋਰਫਿਟ ਕੀਤੀਆਂ ਗਈਆਂ ਨੇ। ਪੂਰੀ ਕਾਨੂੰਨੀ ਕਾਰਵਾਈ ਕਰਨ ਤੋਂ ਬਾਅਦ ਤਕਰੀਬਨ ਪੱਚੀ ਕਰੋੜ ਤੋਂ ਵੱਧ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ, ਹੁਣ ਤੱਕ ਹੁਸ਼ਿਆਰਪੁਰ ਦੇ ਵਿੱਚ ਫੋਰਫਿਟ ਕੀਤੀ ਜਾ ਚੁੱਕੀ ਹੈ। ਇਸੇ ਤਰ੍ਹਾਂ ਹੀ ਇਹ ਸਾਰਿਆਂ ਦੇ ਸਹਿਯੋਗ ਨਾਲ ਔਰ ਇਹਦੇ ਚ ਨਾਲ ਹੀ ਲੋਕਾਂ ਨੂੰ ਐਜੂਕੇਟ ਕਰਨ ਲਈ, ਅਵੇਅਰਨੈਸ ਲਈ ਵੱਖਰੀਆਂ ਵੱਖਰੀਆਂ campaign ਵੀ ਚਲਾਈਆਂ ਜਾ ਰਹੀਆਂ ਨੇ। ਜਿਹੜੀ ਟ੍ਰੀਟਮੈਂਟ ਵਾਸਤੇ ਜਿਸ ਤਰ੍ਹਾਂ ਹੈਲਥ ਡਿਪਾਰਟਮੈਂਟ ਦੇ ਥਰੂ ਉਹਨਾਂ ਨੂੰ ਰੀਹੈਬਿਲਿਟੇਟ ਕਰਨਾ, ਡੀਟੌਕਸੀਫਾਈ ਕਰਕੇ ਡੀ ਐਡਿਕਸ਼ਨ ਤੋਂ ਬਾਅਦ ਫਿਰ ਅੱਗੇ ਰੀਹੈਬਿਲਿਟੇਸ਼ਨ। ਸੋ ਇੱਕ ਕੋਆਰਡੀਨੇਟਡ ਐਫਰਟ ਦਾ ਜਿਹੜਾ ਕੰਮ ਹੈ, ਉਹ ਸਾਰਿਆਂ ਦਾ। ਠੀਕ।